ਤਾਂ ਹੈਲੋ ਦੋਸਤੋ, ਕੀ ਹਾਲ ਨੇ? I hope ਸਭ ਵਧੀਆ ਹੋਣਗੇ। ਤੇ ਜਿਵੇਂ ਮੈਂ ਤੁਹਾਨੂੰ ਸਵੇਰੇ ਵੀਡੀਓ ਦੇ ਵਿੱਚ ਕਾਫੀ ਏਰੀਆ ਦਿਖਾਏ ਸੀ ਕਿ ਬਾਰਿਸ਼ ਦੇ ਨਾਲ ਕਿੱਥੇ-ਕਿੱਥੇ ਕਿੰਨਾ ਪ੍ਰਭਾਵ ਪਿਆ ਹੈ, ਉੱਥੇ ਹੀ ਤੁਹਾਨੂੰ ਮੈਂ ਇੱਕ ਹੋਰ ਏਰੀਆ ਦਿਖਾਉਣ ਜਾ ਰਿਹਾ ਹਾਂ, ਜੋ ਕਿ ਰੇਲਵੇ ਸਟੇਸ਼ਨ ਦੀ ਪਰਲੀ ਸਾਈਡ ਪੈਂਦਾ ਹੈ, ਜਿਹਨੂੰ ਘਰਾਠਾਂ ਏਰੀਆ ਵੀ ਬੋਲਦੇ ਹਨ। ਇਹ ਏਰੀਆ ਨੀਵਾਂ ਹੋਣ ਕਰਕੇ ਇੱਥੇ ਪਾਣੀ ਬਹੁਤ ਜ਼ਿਆਦਾ ਆ ਜਾਂਦਾ ਹੈ। ਤੇ ਇਹ ਸਾਰੇ ਵਿਊ ਅਲੱਗ-ਅਲੱਗ ਐਂਗਲਾਂ ਤੋਂ ਲਏ ਗਏ ਨੇ ਤੇ ਅਲੱਗ-ਅਲੱਗ ਏਰੀਆ ਦੇ ਲਏ ਗਏ ਨੇ। ਤੇ ਤੁਸੀਂ ਖੁਦ ਦੇਖ ਸਕਦੇ ਹੋ ਕਿ ਕੁਦਰਤ ਦੀ ਮਾਰ ਨੀਵੇਂ ਏਰੀਆ ਦੇ ਵਿੱਚ ਸਭ ਤੋਂ ਜ਼ਿਆਦਾ ਪੈਂਦੀ ਹੈ। ਇੱਥੇ ਕਈ ਜਗ੍ਹਾਵਾਂ ਐਸੀਆਂ ਹਨ ਜਿੱਥੇ ਲੱਕ ਲੱਕ ਪਾਣੀ ਵੀ ਭਰ ਗਿਆ ਹੈ ਤੇ ਲੋਕਾਂ ਦੀ ਆਵਾਜਾਈ, ਲੋਕਾਂ ਨੂੰ ਕੰਮ ਕਰਨਾ ਤੇ ਬੱਚਿਆਂ ਨੂੰ ਬਾਹਰ ਨਿਕਲਣਾ ਬਹੁਤ ਜ਼ਿਆਦਾ ਔਖਾ ਹੋ ਗਿਆ ਹੈ। ਤੇ ਸਾਰੇ ਪੰਜਾਬ ਦੇ ਤਾਂ ਬਹੁਤ ਜ਼ਿਆਦਾ ਬੁਰੇ ਹਾਲ ਹਨ, ਸਾਡਾ ਏਰੀਆ ਫਿਰ ਵੀ ਥੋੜਾ ਸੁਰੱਖਿਅਤ ਹੈ। ਤੇ ਤੁਸੀਂ ਦੇਖਦੇ ਰਹੋ ਕਿ ਹੋਰ ਕਈ ਜਗ੍ਹਾ ਬਹੁਤ ਸਾਰੇ ਨੁਕਸਾਨ ਹੋਏ ਹਨ। ਮੈਂ ਥੋੜੇ ਸਮੇਂ ਦੇ ਵਿੱਚ ਹੀ ਉਹ ਸਾਰੇ ਕਲਿੱਪਸ ਜਾਂ ਫਿਰ ਤੁਹਾਨੂੰ ਲਾਈਵ ਹੋ ਕੇ ਸਾਰੇ ਅਪਡੇਟ ਦੇਵਾਂਗਾ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਤੇ ਤੁਹਾਡੇ ਏਰੀਆ ਦਾ ਕੀ ਹਾਲ ਹੈ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਆਹ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਆਪਣੇ ਏਰੀਏ ਦੇ ਵਿੱਚ ਵੀ ਬੁਰਾ ਹਾਲ ਹੋ ਰਿਹਾ ਹੈ ਹੌਲੀ ਹੌਲੀ। ਤੇ ਵੀਡੀਓ ਦੇਖਣ ਲਈ ਧੰਨਵਾਦ।